ਕਿ ਯੁੱਧ ਨਸ਼ਿਆਂ ਵਿਰੁੱਧ, ਪਰ ਅਸਲੀਅਤ ਕੀ ਹੈ, ਉਹ ਤੋਂ ਤੁਹਾਨੂੰ ਜਾਣੂ ਕਰਾਉਣੇ ਆ ਕਿ ਮੌਜੂਦਾ ਪੰਜਾਬ ਸਰਕਾਰ ਜਿਹੜੀ ਇਹ ਪਾਰਟੀ ਹੈ, ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ, ਇਹਨਾਂ ਵੱਲੋਂ ਨਸ਼ਿਆਂ ਦੇ ਵਿਰੁੱਧ ਕਿੰਨਾ ਕੁ ਜਿਹੜਾ ਉਹ ਕੰਮ ਕੀਤਾ ਜਾ ਰਿਹਾ, ਕਿੰਨੇ ਕੁ ਜਿਹੜੇ ਨਸ਼ਿਆਂ ਦੇ ਸੁਦਾਗਰ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਇਹ ਤੁਹਾਡੇ ਸਾਹਮਣੇ ਅਸੀਂ ਪਰਦਾ ਫਾਸ਼ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਹਲਕਾ ਤਰਨਤਾਰਨ ਤੋਂ ਸਾਬਕਾ ਐਮਐਲਏ ਹਰਮੀਤ ਸਿੰਘ ਸੰਧੂ, ਉਹ ਤਿੰਨ ਵਾਰ ਐਮਐਲਏ ਰਿਹਾ। ਇੱਕ ਵਾਰ ਤੋਂ ਆਜ਼ਾਦ ਜਿੱਤਿਆ ਸੀ। ਜਦੋਂ ਆਜ਼ਾਦ ਜਿੱਤਿਆ, ਉਸ ਟਾਈਮ ਦੇ ਉੱਤੇ ਕੈਰੋਂ ਪਰਿਵਾਰ ਦਾ ਉਹਦੇ ਸਿਰ ਤੇ ਹੱਥ ਸੀ। ਲੇਕਿਨ ਇਹ ਹਰਮੀਤ ਸਿੰਘ ਸੰਧੂ, ਜਿਹਨੂੰ ਕੈਰੋਂ ਪਰਿਵਾਰ ਨੇ ਪੈਦਾ ਕੀਤਾ ਤੇ ਉਸ ਤੋਂ ਬਾਅਦ ਬਾਦਲ ਪਾਰਟੀ ਜਿਹੜੀ ਆ, ਇਹਨਾਂ ਨੇ ਫਿਰ ਉਹਨੂੰ ਜਿਹੜਾ ਸੀ ਸਿਖਰਾਂ ਤੇ ਖੜਿਆ। ਇਹ ਪਾਰਲੀਮਾਨੀ ਸਕੱਤਰ ਵੀ ਰਿਹਾ ਔਰ ਇਹਦੇ ਕੋਲੋਂ ਦੋ ਵਾਰ ਐਮਐਲਏ ਹੁੰਦਿਆਂ ਸਮੈਕ ਫੜੀ, ਔਰ ਫੜੀ ਵੀ ਜਿਹੜੀ ਇਹਦੀ ਸਰਕਾਰੀ ਗੱਡੀ, ਪਾਇਲਟ ਗੱਡੀ ਸੀ, ਉਹਦੇ ਵਿੱਚੋਂ ਇੱਕ ਦਿਨ ਇੱਕ ਵਾਰ ਇਹਦਾ ਰਿਸ਼ਤੇਦਾਰ ਸੀ ਤੇ ਇੱਕ ਵਾਰ ਇਹਦੇ ਘਰੋਂ ਜਾ ਕੇ ਫੜੀ, ਪਰ ਪਰਚਾ ਇੱਕ ਵਾਰ ਨਹੀਂ ਹੋਇਆ। ਇਹ ਅਸੀਂ ਜ਼ਬਾਨੀ ਨਹੀਂ ਕਹਿੰਦੇ ਆ, 2008 ਦੇ ਵਿੱਚ ਸਾਡੇ ਵੱਲੋਂ ਹਲਫੀਆ ਬਿਆਨ ਦੇ ਕੇ ਤੇ ਫਿਰ ਪ੍ਰੈਸ ਮੀਟਿੰਗ ਕੀਤੀ ਗਈ ਸੀ 8 ਮਾਰਚ 2008। ਔਰ ਉਸ ਤੋਂ ਬਾਅਦ ਜਿਹੜਾ ਸੀ ਮੈਂ ਹਾਈ ਕੋਰਟ ਦੇ ਵਿੱਚ ਸਤੰਬਰ 2009 ਦੇ ਵਿੱਚ ਆ ਇੱਕ ਆਪਣੇ ਵਕੀਲ ਦੇ ਰਾਹੀਂ ਪਟੀਸ਼ਨ ਪਾਈ ਸੀ ਔਰ ਇਸ ਪਟੀਸ਼ਨ ਦੇ ਵਿੱਚ ਸੁਖਬੀਰ ਸਿੰਘ ਬਾਦਲ, ਚਰਨਜੀਤ ਅਟਵਾਲ, ਉਸ ਵਕਤ ਡਿਪਟੀ ਲੋਕ ਸਭਾ ਸਪੀਕਰ ਸੀ 2008 ਦੇ ਵਿੱਚ। ਉਸ ਟਾਈਮ ਦੇ ਉੱਤੇ ਕੇਂਦਰ ਦੇ ਵਿੱਚ ਵੀ ਇਹ ਭਾਈਵਾਲ ਸਨ ਤੇ ਪੰਜਾਬ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਸੀ ਔਰ ਇਹਨਾਂ ਦੇ ਸੂਰਜ ਦੇ ਸਾਹਮਣੇ ਕੋਈ ਅੱਖ ਪੱਟ ਕੇ ਨਹੀਂ ਸੀ ਵੇਖ ਸਕਦਾ, ਲੇਕਿਨ ਸਾਡੇ ਵੱਲੋਂ ਹਾਈ ਕੋਰਟ ਦੇ ਵਿੱਚ ਬਾਈ ਨੇਮ ਇਹ ਪਟੀਸ਼ਨ ਪਾਈ ਗਈ। ਔਰ ਇਹ ਦੱਸਣਾ ਚਾਹਾਂਗਾ ਕਿ ਉਸ ਟਾਈਮ ਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸ੍ਰੀ ਟੀ.ਐਸ. ਠਾਕੁਰ ਸਨ, ਜੋ ਕਿ ਮੁੜ ਕੇ ਬਾਅਦ ਦੇ ਵਿੱਚ ਭਾਰਤ ਦੀ ਸੁਪਰੀਮ ਕੋਰਟ ਦੇ ਵਿੱਚ ਚੀਫ ਜਸਟਿਸ ਬਣੇ।
ਉਹਨਾਂ ਦੇ ਕੋਲੇ ਮੇਰਾ ਕੇਸ ਚੱਲ ਰਿਹਾ ਸੀ ਤੇ ਉਹ ਕਹਿਣ ਲੱਗੇ ਕਿ ਮੇਰੇ ਵਕੀਲ ਸਾਹਿਬ ਨੂੰ ਕਿ ਪਟੀਸ਼ਨਰ ਨੂੰ ਬੁਲਾਓ। ਮੈਂ ਪੇਸ਼ ਹੋਇਆ ਔਰ ਪੇਸ਼ ਹੋਣ ਤੇ ਚੀਫ ਜਸਟਿਸ ਸਾਹਿਬ ਮੈਨੂੰ ਪੁੱਛਦੇ ਆ ਕਿ ਤੁਸੀਂ ਇਹ ਜਿਹੜੀ ਪਟੀਸ਼ਨ ਆ, ਇਹ ਕਿਉਂ ਪਾਈ ਆ? ਮੈਂ ਕਿਹਾ ਜੀ, ਮੈਂ ਇਹ ਪਟੀਸ਼ਨ ਇਸ ਕਰਕੇ ਪਾਈ ਆ ਕਿ ਸਾਡੀ ਜਿਹੜੀ ਪੰਜਾਬ ਦੀ ਨੌਜਵਾਨੀ ਆ, ਉਹ ਖਤਮ ਹੋ ਰਹੀ ਆ, ਜਿਸ ਕਰਕੇ ਇਹ ਪਟੀਸ਼ਨ ਜਿਹੜੀ ਆ ਇਹ ਪਾਈ ਗਈ। ਔਰ ਉਹ ਕਹਿੰਦੇ ਆ ਕਿ ਜਿਹੜੀ ਪੰਜਾਬ ਪੁਲਿਸ ਹੈ, ਉਹ ਕਾਰਵਾਈ ਨਹੀਂ ਕਰਦੀ। ਮੈਂ ਕਿਹਾ ਜੀ, ਪੰਜਾਬ ਪੁਲਿਸ ਕਾਰਵਾਈ ਤਾਂ ਕਰਦੀ ਹੈ, ਪਰ ਉਹ ਕਾਰਵਾਈ ਕੀ ਕਰਦੀ ਹੈ ਦੱਸਣਾ ਚਾਹਾਂਗਾ। ਕਹਿੰਦੇ ਦੱਸੋ। ਮੈਂ ਕਿਹਾ ਜੀ, ਪੰਜਾਬ ਪੁਲਿਸ ਇਹ ਕਾਰਵਾਈ ਕਰਦੀ ਹੈ ਕਿ ਸਾਡਾ 18 ਮਾਰਚ, ਇਹ 2008 ਦੀ ਮੈਂ ਗੱਲ ਕਰ ਰਿਹਾ, ਕਿ 18 ਮਾਰਚ ਨੂੰ ਸਾਡਾ ਨਸ਼ਾ ਵਿਰੋਧੀ ਮਾਰਚ ਜਿਹੜਾ ਉਹ ਤਰਨਤਾਰਨ ਸ਼ਹਿਰ 'ਚ ਸੀ, ਲੇਕਿਨ ਅੰਮ੍ਰਿਤਸਰ ਦਿਹਾਤੀ ਦੀ ਅਜਨਾਲਾ ਪੁਲਿਸ ਮੈਨੂੰ ਤੜਕੇ 6 ਵਜੇ ਘਰੋਂ ਚੁੱਕ ਕੇ ਤੇ ਜੇਲ੍ਹ 'ਚ ਬੰਦ ਕਰ ਦਿੰਦੀ ਹੈ ਤੇ ਮੇਰੇ ਖਿਲਾਫ ਜੋ 751 ਦਾ ਕਲੰਦਰਾ ਸੀ, ਉਹ ਵੀ ਜਨਾਬ ਦੀ ਟੇਬਲ ਤੇ ਪਿਆ ਤੇ ਸਾਰੀਆਂ ਅਖਬਾਰਾਂ ਜਨਾਬ ਦੀ ਟੇਬਲ ਤੇ ਪਈਆਂ, ਪੁਲਿਸ ਇਹ ਕਰਦੀ। ਕਹਿੰਦੇ ਫਿਰ ਸਰਕਾਰ ਤਾਂ ਕੁਝ ਕਰਦੀ ਹੋਊ। ਮੈਂ ਕਿਹਾ ਜੀ ਕਰਦੀ ਹੈ। ਸਰਕਾਰ ਕੀ ਕਰਦੀ ਹੈ ਉਹ ਸੁਣ ਲਓ। ਕਹਿੰਦੇ ਦੱਸੋ। ਮੈਂ ਕਿਹਾ ਸਰਕਾਰ ਇਹ ਕਰਦੀ ਹੈ ਕਿ ਹਰਮੀਤ ਸਿੰਘ ਐਮਐਲਏ ਜਿਹੜਾ ਹੈ, ਉਹਦੇ ਕੋਲੋਂ ਦੋ ਵਾਰਾਂ ਸਮੈਕ ਫੜੀ ਗਈ ਆ ਤੇ ਪਰਚਾ ਇੱਕ ਵਾਰ ਵੀ ਨਹੀਂ। ਤੇ ਮੈਂ ਜ਼ਬਾਨੀ ਨਹੀਂ ਕਹਿੰਦਾ, ਮੇਰੇ ਵੱਲੋਂ ਲਿਖਿਆ ਹਲਫੀਆ ਬਿਆਨ ਜਨਾਬ ਦੀ ਟੇਬਲ ਤੇ ਪਿਆ। ਉਹ ਬੜੇ ਹੈਰਾਨ ਹੋਏ। ਕਹਿੰਦੇ ਫਿਰ ਤੈਨੂੰ ਪੁਲਿਸ ਸਹਾਇਤਾ ਦੇ ਦਈਏ ਵੀ ਤੂੰ ਪੂਰੇ ਪੰਜਾਬ 'ਚ ਨਸ਼ਾ ਵਿਰੋਧੀ ਮਾਰਚ ਕਰ ਲਾ। ਮੈਂ ਕਿਹਾ ਨਹੀਂ, ਮੈਂ ਤੁਹਾਡੇ ਕੋਲੋਂ ਪੁਲਿਸ ਸਹਾਇਤਾ ਨਹੀਂ ਮੰਗਣ ਵਾਸਤੇ ਆਇਆ। ਮੇਰੀ ਪਟੀਸ਼ਨ 'ਚ ਤੁਹਾਡੇ ਕੋਲੋਂ ਇਹ ਮੰਗ ਕੀਤੀ ਗਈ ਹੈ ਕਿ ਜਿਨ੍ਹਾਂ ਬੰਦਿਆਂ ਕੋਲੋਂ 100-100 ਕਰੋੜ ਤੋਂ ਲੈ ਕੇ 300-300 ਕਰੋੜ ਦਾ ਮਾਲ ਫੜਿਆ ਜਾ ਰਿਹਾ ਹੈ, ਇਹ ਕੋਰੀਅਰ ਕਿਸਮ ਦੇ ਨੇ, ਅਸਲ ਸਪਲਾਇਰ ਇਹਨਾਂ ਦੇ ਪਿੱਛੇ ਬੈਠੇ ਨੇ। ਜਿੰਨਾ ਚਿਰ ਤੁਸੀਂ ਉਹਨਾਂ ਨੂੰ ਕਾਬੂ ਨਹੀਂ ਕਰੋਗੇ, ਉਹਨਾਂ ਨੂੰ ਜੇਲ੍ਹ 'ਚ ਬੰਦ ਨਹੀਂ ਕਰੋਗੇ, ਓਨਾ ਚਿਰ ਨਸ਼ਿਆਂ ਦੇ ਉੱਤੇ ਰੋਕ ਨਹੀਂ ਲੱਗਣੀ। ਕਹਿਣ ਲੱਗੇ ਇਸ਼ੂ ਬੜਾ ਵਧੀਆ ਤੇਰਾ, ਲੇਕਿਨ ਜਿੰਨੇ ਕੇਸ ਰੋਜ਼ ਫੜੇ ਜਾ ਰਹੇ ਨੇ, ਇਹ ਸਾਰੇ ਕੇਸਾਂ ਦੀ ਅਸੀਂ ਸੀਬੀਆਈ ਤੋਂ ਜਾਂਚ ਨਹੀਂ ਕਰਾ ਸਕਦੇ, ਪਾਰਟੀਕੂਲਰ ਕੇਸ ਲਿਆਓ, ਉਹਦੀ ਕਰਾ ਦਾਂਗੇ। ਮੈਂ ਉਹਨਾਂ ਨੂੰ ਕਿਹਾ ਸਰ ਪਾਰਟੀਕੂਲਰ ਕੇਸ ਹੈਗਾ, ਉਹਦੀ ਕਰਾ ਦਿਓ। ਕਹਿੰਦੇ ਉਹ ਕੀ ਹੈ? ਮੈਂ ਕਿਹਾ ਜੀ ਪੀਕੇ ਰਾਏ ਐਸਐਸਪੀ ਤਰਨਤਾਰਨ, ਉਹ ਇੱਕ ਮਹੀਨਾ ਡਿਊਟੀ ਤੋਂ ਵਿਹਲਾ ਰਿਹਾ ਹੈ, ਤੁਸੀਂ ਪੜਤਾਲ ਕਰਾ ਦਿਓ ਵੀ ਉਹ ਡਿਊਟੀ ਤੋਂ ਕਿਉਂ ਵਿਹਲਾ ਰਿਹਾ ਤੇ ਤੁਹਾਡੇ ਸਾਹਮਣੇ ਸਾਰਾ ਸੀਸਾ ਆ ਜਾਵੇਗਾ।
ਪਰ ਉਹਨਾਂ ਨੇ ਮੇਰੀ ਪਟੀਸ਼ਨ ਖਾਰਜ ਕਰਤੀ ਤੇ ਪੁਲਿਸ ਨੂੰ ਡਾਇਰੈਕਸ਼ਨ ਦੇ ਦਿੱਤੀ ਕਿ ਇਹ ਜਦੋਂ ਵੀ ਨਸ਼ਾ ਵਿਰੋਧੀ ਮਾਰਚ ਕਰੇ ਤੇ ਇਹਨੂੰ ਜਿਹੜਾ ਹੈ ਤੁਸੀਂ ਪੁਲਿਸ ਸਹਾਇਤਾ ਦੇਣੀ ਹੈ। ਉਸ ਤੋਂ ਬਾਅਦ ਲਗਾਤਾਰ ਅਸੀਂ ਜਿਹੜਾ ਉਹ ਦਰਖਾਸਤਾਂ ਵੀ ਦਿੰਦੇ ਰਹੇ, ਜਿਹੜੀਆਂ ਕਿ ਤੁਸੀਂ ਆ ਵੇਖ ਸਕਦੇ ਹੋ ਕਿ ਜਿਹੜੀਆਂ ਰਜਿਸਟਰੀਆਂ ਕਰਾਉਂਦੇ ਰਹੇ ਲਗਾਤਾਰ। ਔਰ ਤੁਸੀਂ ਇਹ ਵੀ ਵੇਖੋ ਕਿ ਇਹ ਡੀਸੀਆਂ ਨੂੰ ਪੱਤਰ ਜਾਂਦੇ ਰਹੇ ਨੇ ਸਰਕਾਰ ਵੱਲੋਂ ਬਾਈ ਨੇਮ। ਰਵੀ ਭਗਤ ਡਿਪਟੀ ਕਮਿਸ਼ਨਰ ਰਹੇ ਨੇ ਅੰਮ੍ਰਿਤਸਰ ਤੋਂ, ਉਹਨਾਂ ਨੂੰ ਪੱਤਰ ਗਿਆ ਬਾਈ ਨੇਮ। ਇਹ 7/11/2014 ਦੇ ਵਿੱਚ ਕੀ ਲਿਖਿਆ ਹੈ? ਉਪਰੋਕਤ ਵਿਸ਼ੇ ਉਹਦੇ ਲਿਖਿਆ ਹੈ ਕਿ ਸ੍ਰੀ ਬਲਦੇਵ ਸਿੰਘ ਸਿਰਸਾ ਅੰਮ੍ਰਿਤਸਰ ਵੱਲੋਂ ਸ੍ਰੀ ਹਰਮੀਤ ਸਿੰਘ ਸੰਧੂ ਐਮਐਲਏ ਵਿਰੁੱਧ ਕੀਤੀ ਗਈ ਸ਼ਿਕਾਇਤ ਬਾਰੇ ਲਿਖਦੇ ਆ ਕਿ ਪਿਆਰੇ ਸ੍ਰੀ ਰਵੀ ਭਗਤ ਜੀ, ਉਪਰੋਕਤ ਵਿਸ਼ੇ ਸੰਬੰਧੀ ਸਰਕਾਰ ਦੇ ਮੀਮੋ ਨੰਬਰ ਐਨੇ ਐਨੇ ਰਾਹੀਂ 21/9/2012 ਤੇ ਉਸ ਤੋਂ ਇਸ ਉਪਰੋਕਤ ਜਾਰੀ ਕੀਤੇ ਯਾਦ ਪੱਤਰ ਮਿਤੀ 16/1/14, 15/10/14 ਅਤੇ 21/10/14 ਕਾਪੀਆਂ ਨੱਥੀ ਹਨ ਰਾਹੀਂ ਸ੍ਰੀ ਬਲਦੇਵ ਸਿੰਘ ਸਿਰਸਾ ਅੰਮ੍ਰਿਤਸਰ ਵੱਲੋਂ ਸ੍ਰੀ ਹਰਮੀਤ ਸਿੰਘ ਸੰਧੂ ਐਮਐਲਏ ਤਰਨਤਾਰਨ ਵਿਰੁੱਧ ਡਰੱਗ ਤਸਕਰੀ ਸੰਬੰਧੀ ਕੀਤੀ ਗਈ ਸ਼ਿਕਾਇਤ ਬਾਬਤ ਪੜਤਾਲ ਕਰਕੇ ਰਿਪੋਰਟ ਸਰਕਾਰ ਨੂੰ ਭੇਜਣ ਲਈ ਲਿਖਿਆ ਗਿਆ ਸੀ, ਪਰ ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਆਪ ਵੱਲੋਂ ਪੜਤਾਲ ਰਿਪੋਰਟ ਪ੍ਰਾਪਤ ਨਹੀਂ ਹੋਈ। ਮੈਂ ਚਾਹਾਂਗੀ ਕਿ ਇਸ ਮਾਮਲੇ ਵੱਲ ਆਪਣਾ ਨਿੱਜੀ ਧਿਆਨ ਦਿੰਦੇ ਹੋਏ ਉਪਰੋਕਤ ਸ਼ਿਕਾਇਤ ਬਾਬਤ ਪੜਤਾਲ ਕਰਵਾ ਕੇ ਪੜਤਾਲ ਰਿਪੋਰਟ ਤੁਰੰਤ ਭੇਜੀ ਜਾਵੇ। ਇਹ ਹੈ ਰਵਨੀਤ ਕੌਰ ਬੀਬੀ ਹੈ, ਜਿਹੜੀ ਕਿ ਇਹ ਗਵਰਨਮੈਂਟ ਆਫ ਪੰਜਾਬ ਵੱਲੋਂ ਇਹ ਪੱਤਰ ਲਿਖ ਰਹੀ ਹੈ, ਪਰ ਕੋਈ ਕਾਰਵਾਈ ਨਹੀਂ। ਪਰ ਹੈਰਾਨਗੀ ਉਸ ਵਕਤ ਹੋਈ ਜਦੋਂ ਹੁਣ ਭਗਵੰਤ ਮਾਨ ਇੱਕ ਬੰਨੇ ਤਾਂ ਯੁੱਧ ਨਸ਼ਿਆਂ ਵਿਰੁੱਧ ਬੜਾ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਤੁਹਾਨੂੰ ਪਤਾ ਹੈ ਕਿ ਹਲਕਾ ਤਰਨਤਾਰਨ ਤੋਂ ਜਿਹੜੇ ਐਮਐਲਏ ਸੀ ਡਾਕਟਰ ਕਸ਼ਮੀਰ ਸਿੰਘ, ਉਹਨਾਂ ਦੀ ਮੌਤ ਹੋ ਗਈ ਤੇ ਉੱਥੇ ਹੁਣ ਬਾਈ ਇਲੈਕਸ਼ਨ ਹੋਣੀ ਹੈ, ਜਿਮਨੀ ਚੋਣ ਹੋਣੀ ਹੈ। ਤੇ ਉਹਨੇ ਕੁਝ ਮਹੀਨੇ ਪਹਿਲਾਂ ਜਿਹੜਾ ਸੀ ਉਹ ਪਾਰਟੀ ਛੱਡ ਦਿੱਤੀ ਤੇ ਅੱਜ ਕੱਲ੍ਹ ਉਹਨੂੰ ਭਗਵੰਤ ਮਾਨ ਤੇ ਇਹ ਜਿਹੜੀ ਪਾਰਟੀ ਹੈ, ਆਮ ਪਾਰਟੀ ਜਿਹੜੀ ਕਹਾਉਂਦੀ ਹੈ, ਇਹਨਾਂ ਨੇ ਉਹਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕੀਤਾ ਹੈ। ਤੇ ਨਾਲ ਇਹ ਪਤਾ ਲੱਗ ਰਿਹਾ, ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗ ਰਿਹਾ ਔਰ ਰੌਲਾ ਵੀ ਬੜਾ ਪੈ ਰਿਹਾ, ਉਹਨਾਂ ਦੇ ਪਾਰਟੀ ਵਰਕਰ ਹੀ ਬੜਾ ਰੌਲਾ ਪਾ ਰਹੇ ਨੇ ਕਿ ਇਸ ਹਰਮੀਤ ਸਿੰਘ ਸੰਧੂ ਨੂੰ ਆਮ ਪਾਰਟੀ ਵੱਲੋਂ ਜਿਮਨੀ ਚੋਣ ਲੜਨ ਵਾਸਤੇ ਹਲਕਾ ਤਰਨਤਾਰਨ ਤੋਂ ਪਾਰਟੀ ਟਿਕਟ ਦਿੱਤੀ ਜਾ ਰਹੀ ਆ, ਜਿੱਥੇ ਪਾਰਟੀ ਵਰਕਰ ਵਿਰੋਧ ਵੀ ਕਰ ਰਹੇ ਨੇ, ਰੌਲਾ ਪਾ ਰਹੇ ਨੇ। ਜਦੋਂ ਮੈਂ ਇਹ ਮੀਡੀਆ 'ਚ ਖਬਰਾਂ ਸੁਣੀਆਂ ਤੇ ਫਿਰ ਇਸ ਮੌਕੇ ਤੇ ਮੇਰੇ ਵੱਲੋਂ ਜਦੋਂ ਪਾਰਟੀ ਦੇ ਵਰਕਰਾਂ ਸਾਰਿਆਂ ਨਾਲ ਮੀਟਿੰਗ ਕੀਤੀ ਗਈ ਤੇ ਫਿਰ ਅਸੀਂ ਇਹ ਸਾਰਿਆਂ ਨੇ ਰਾਏ ਕੀਤੀ ਕਿ ਅੱਜ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪੰਜਾਬ ਸਰਕਾਰ ਨੂੰ ਇੱਕ ਸੁਨੇਹਾ ਦਈਏ ਕਿ ਤੁਸੀਂ ਇੱਕ ਪਾਸੇ ਤੇ ਕਹਿ ਰਹੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਤੇ ਦੂਸਰੇ ਪਾਸੇ ਉਸ ਆਦਮੀ ਨੂੰ ਜਿਹੜਾ ਸੁਖਬੀਰ ਬਾਦਲ ਤੇ ਬਿਕਰਮਜੀਤ ਮਜੀਠੀਏ ਦਾ ਤਰਾਸਿਆ ਹੋਇਆ, ਉਹਨਾਂ ਦਾ ਅਨਮੋਲ ਹੀਰਾ।